ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ, ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲੇ ਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਨੂੰ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ ਐਸ ਐਚ ਓ ਸਾਹਿਬ ਨੇ ਉਹਨੂੰ ਫੜ ਲਿਆ ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ।
ਰਿਸਪੌਂਸ ਕੀਤਾ ਮੌਕੇ ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਆ।
ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ
ਪਹਿਲਾਂ ਵੀ ਕੋਈ ਵਾਰਦਾਤਾਂ ਸਰ ਇਹਨਾਂ ਦੇ ਕੀਤੀ?
ਪਹਿਲਾਂ ਕੋਈ ਸਰ ਮਾਮਲੇ
ਉਹ ਹੁਣ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਜਿਹੜੀਆਂ ਵਾਰਦਾਤਾਂ ਹੋਣੀਆਂ। ਤੇ ਇਹ ਦੋ ਜਾਣੇ ਸੀ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ? ਦੋ।
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰਕੇ।
ਇਹ ਉਹੀ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਉਹਦੇ ਕੋਲ
ਲੇਡੀ ਵੀ ਇਕੱਲੀ ਸੀ ਜੀ ਵਿੱਚ ਬੈਠੀ ਜਾਂ ਕੋਈ
ਨਹੀਂ ਨਹੀਂ, ਉਹ
ਪੈਸੇ ਖੋਹਦੇ ਸੀ?
ਨਹੀਂ ਨਹੀਂ,
ਉਹ ਨਹੀਂ ਹੈਗੇ, ਉਹ ਨਹੀਂ ਨਹੀਂ, ਉਹ ਨਹੀਂ ਹੈਗੇ।
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਨਹੀਂ ਸੰਬੰਧ ਹੈ ਪ੍ਰਵਾਸੀ ਨੇ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਾਹਮਣੇ ਨਹੀਂ ਆਈ।
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ? ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸਰ।
ਇੱਕ ਵਾਰੀ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ ਜੀ।
ਹਾਂਜੀ ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਐਨ ਡੀ ਪੀ ਐਸ ਦੇ ਨਹੀਂ ਹੈਗੇ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ ਵਗੈਰਾ?
ਜਿਹੜਾ ਰਾਘਵ ਹੈ ਇਹ ਤਾਂ ਤਰਨ ਤਾਰਨ ਦਾ ਸੀਗਾ, ਜਿਹੜਾ ਪਹਿਲੀ ਵਾਰਦਾਤ ਵਾਲਾ।
ਉਹ ਤਾਂ ਪਹਿਲੇ ਵਾਲੇ ਹੋ ਗਿਆ ਸਰ, ਦੂਜੇ ਵਾਲਾ, ਦੂਜੇ ਵਾਲਾ ਆਟੋ
ਇਹ ਆਟੋ ਵਾਲੇ।
ਇੱਕ ਵਾਲਾ ਇਹਨਾਂ ਦਾ ਹਜੇ ਚੈੱਕ ਐਸਐਚਓ ਸਾਹਿਬ ਸੁਭਾਸ਼
ਵਾਲੇ ਸਰ।
ਸੁਭਾਸ਼
ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ ਹੈ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ,
ਹਾਂਜੀ, ਲੁਧਿਆਣੇ ਢੰਡਾਰੀ ਕਲਾਂ।
ਪ੍ਰਵਾਸੀ, ਇੱਥੇ ਲੁਧਿਆਣੇ ਦੀ? ਸਰ, ਪਤਾ ਲੱਗਿਆ ਕਿੱਥੇ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ ਜਲੰਧਰ ਬਾਈ ਜਲੰਧਰ ਬਾਈ
ਇਹ ਤੁਹਾਨੂੰ ਦੱਸ ਦਿੰਦੇ ਜੀ ਕਿੱਥੇ। ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, ਇੱਕ ਡੇਢ ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ।
ਹੈ, ਫੈਮਿਲੀ ਫੈਮਿਲੀ ਬੱਚੇ ਸੀ।
ਫੈਮਿਲੀ ਸੀਗੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ ਸੀ?
ਮੋਬਾਈਲ ਖੋਇਆ ਸੀ, ਮੋਬਾਈਲ ਮੋਬਾਈਲ ਖੋਇਆ ਸੀ ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾ- ਬਰਾਮਦ ਹੋਏ ਆ।
ਮੋਬਾਈਲ ਖੋਇਆ।
ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ ਦਾਂਗੇ।
ਲੇਡੀ ਦੇ ਸੰਪਰਕ ਤਾਂ ਲੱਗੇ?
ਅਹ ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਨਹੀਂ, ਉਹਦਾ ਆਪਾਂ ਕਰ ਲਾਂਗੇ, ਕੋਈ ਨਹੀਂ,
ਮਾੜਾ ਦੱਸ
ਇਹਦੇ ਵਿੱਚ
ਟ੍ਰੇਸ ਕਰਾਂਗੇ ਜੀ।
ਸਰ, ਥੋੜਾ ਬਰੀਫ ਕਰ ਦਿਓ ਐਸਐਚਓ।
ਦਿਓ ਸਰ ਵੀ,
ਮੈਂ ਕਰ
ਪਲੀਜ਼ ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ
ਆਪਾਂ ਕਰ ਲੈਂਦੇ ਹਾਂ। ਨਾ ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲੇ ਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਨੂੰ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਅਹ, ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ ਐਸਐਚਓ ਸਾਹਿਬ ਨੇ ਉਹਨਾਂ ਨੂੰ ਫੜ ਲਿਆ ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ।
ਰਿਸਪੌਂਸ ਕੀਤਾ ਮੌਕੇ ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਆ।
ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ ਰਹੇ।
ਸਰ, ਇਹ ਕੋਈ ਗੈਂਗ ਦਾ ਆਟੋ ਗੈਂਗ ਹੈ?
ਪਹਿਲਾਂ ਵੀ ਕੋਈ ਵਾਰਦਾਤਾਂ ਸਰ ਇਹਨਾਂ ਨੇ ਕੀਤੀਆਂ?
ਉਹ ਹੁਣ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਜਿਹੜੀਆਂ ਵਾਰਦਾਤਾਂ ਹੋਣਗੀਆਂ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ?
ਇਹ ਦੋ ਜਾਣੇ ਸੀ।
ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ?
ਦੋ ਜਣੇ ਸੀ।
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰਕੇ।
ਇਹ ਉਹੀ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਉਹਦੇ ਕੋਲ
ਲੇਡੀ ਜੀ ਇਕੱਲੀ ਸੀ ਜੀ ਵਿੱਚ ਬੈਠੀ ਜਾਂ ਕੋਈ?
ਨਹੀਂ ਨਹੀਂ, ਉਹ
ਪੈਸੇ ਖੋਹਦੇ ਸੀ?
ਨਹੀਂ ਨਹੀਂ,
ਉਹ ਨਹੀਂ ਹੈਗੇ, ਉਹ
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਨਹੀਂ ਸੰਬੰਧ
ਨਹੀਂ ਨਹੀਂ, ਉਹ ਨਹੀਂ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਪ੍ਰਵਾਸੀ ਨੇ। ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਾਹਮਣੇ ਨਹੀਂ ਆਈ।
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ, ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸਰ।
ਇੱਕ ਵਾਰ
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ ਜੀ
ਹਾਂਜੀ ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਐਨਡੀਪੀਐਸ ਦੇ ਨਹੀਂ ਹੈ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ ਵਗੈਰਾ?
ਜਿਹੜਾ ਰਾਘਵ ਹੈ ਇਹ ਤਾਂ ਤਰਨ ਤਾਰਨ ਦਾ ਸੀਗਾ, ਜਿਹੜਾ ਪਹਿਲੀ ਵਾਰਦਾਤ ਵਾਲਾ।
ਉਹ ਤਾਂ ਪਹਿਲੇ ਵਾਲਾ ਹੋ ਗਿਆ ਸਰ, ਦੂਜੇ ਵਾਲਾ, ਦੂਜੇ ਵਾਲਾ ਆਟੋ
ਇਹ ਆਟੋ
ਇਹ ਵਾਲਾ ਇਹਨਾਂ ਦਾ ਹਜੇ ਚੈੱਕ ਐਸਐਚਓ ਸਾਹਿਬ
ਵਾਲੇ ਸਰ। ਸੁਭਾਸ਼ ਨਗਰ ਦੇ, ਸੁਭਾਸ਼।
ਸੁਭਾਸ਼
ਸੁਭਾਸ਼ ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ ਹੈ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ,
ਹਾਂਜੀ, ਲੁਧਿਆਣੇ ਢੰਡਾਰੀ ਕਲਾਂ।
ਪ੍ਰਵਾਸੀ, ਇੱਥੇ ਲੁਧਿਆਣੇ ਦੀ? ਸਰ, ਪਤਾ ਲੱਗਿਆ ਕਿੱਥੇ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ ਜਲੰਧਰ ਬਾਈ ਜਲੰਧਰ ਬਾਈ
ਇਹ ਤੁਹਾਨੂੰ ਦੱਸ ਦਿੰਦੇ ਜੀ ਕਿੱਥੇ। ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, ਇੱਕ ਡੇਢ ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਬਸ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ?
ਫੈਮਿਲੀ ਸੀਗੀ।
ਬੱਚੇ ਸੀ।
ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ?
ਮੋਬਾਈਲ ਖੋਇਆ ਸੀ, ਮੋਬਾਈਲ ਮੋਬਾਈਲ ਖੋਇਆ ਸੀ।
ਮੋਬਾਈਲ।
ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾ- ਬਰਾਮਦ ਹੋਏ, ਉਹ ਸਾਰੀ ਤਫਤੀਸ਼ ਤੁਹਾਨੂੰ
ਲੇਡੀਜ਼ ਦੇ
ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਨਹੀਂ, ਉਹਦਾ ਆਪਾਂ ਕਰ ਲਾਂਗੇ ਕੋਈ ਟ੍ਰੇਸ ਕਰਾਂਗੇ।
ਇਹਦੇ ਵਿੱਚ
ਵੀਡੀਓ ਆਈ ਹੈ ਸਾਹਮਣੇ, ਕੀ ਮਾਮਲਾ ਸਰ, ਥੋੜਾ ਦੱਸ ਦਿਓ।
ਪਲੀਜ਼ ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ
ਆਪਾਂ ਕਰ ਲਾਂਗੇ। ਨਾ, ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲੇ ਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀ ਸ਼ਾਮ ਦੀ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਅਹ, ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ ਐਸਐਚਓ ਸਾਹਿਬ ਨੇ ਫੜ ਲਿਆ।
ਰਿਸਪੌਂਸ ਕੀਤਾ ਮੌਕੇ ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਹੈ।
ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ ਹੈ। ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ?
ਹਾਂਜੀ, ਆਟੋ ਆਪਦਾ ਸੀ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ
ਪਹਿਲਾਂ ਵੀ ਕੋਈ ਵਾਰਦਾਤਾਂ ਸਰ ਇਹਨਾਂ ਦੇ?
ਉਹ ਹੁਣ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਕਿਹੜੀਆਂ ਵਾਰਦਾਤਾਂ ਹੋਣਗੀਆਂ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ?
ਇਹ ਦੋ ਜਾਣੇ ਸੀ।
ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ।
ਇਹ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ,
ਲੇਡੀ
ਨਹੀਂ, ਨਹੀਂ, ਉਹ ਉਹ ਨਹੀਂ ਹੈਗਾ।
ਪੈਸੇ ਖੋਹਦੇ ਸੀ? ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਨਹੀਂ ਸੰਬੰਧ।
ਨਹੀਂ ਨਹੀਂ, ਉਹ ਨਹੀਂ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ?
ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਮਝ ਨਹੀਂ।
ਬੰਦੇ ਉੱਥੇ ਤਿੰਨ ਸੀਗੇ ਜੀ, ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸਰ, ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ
ਜੀ ਜੀ।
ਹਾਂਜੀ ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਐਨਡੀਪੀਐਸ ਦੇ ਨਹੀਂ ਹੈ।
ਇਹ ਲੁਧਿਆਣੇ ਦੇ ਰਹਿਣ ਵਾਲੇ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ?
ਜਿਹੜਾ ਰਾਘਵ ਹੈ ਇਹ ਤਾਂ ਤਰਨ ਤਾਰਨ ਦਾ ਸੀਗਾ ਜਿਹੜਾ ਪਹਿਲੀ ਵਾਰਦਾਤ।
ਉਹ ਤਾਂ ਪਹਿਲੇ ਆਟੋ ਵਾਲੇ ਸਰ।
ਇਹਨਾਂ ਦਾ ਹਜੇ ਚੈੱਕ ਐਸਐਚਓ ਸੁਭਾਸ਼ ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ, ਇੱਥੇ ਲੁਧਿਆਣੇ ਦੀ?
ਲੁਧਿਆਣੇ ਢੰਡਾਰੀ ਕਲਾਂ।
ਸਰ, ਪਤਾ ਲੱਗਿਆ ਕਿੱਥੇ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਇਹ ਤੁਹਾਨੂੰ ਦੱਸ ਦਿੰਦੇ ਹਾਂ।
ਜਲੰਧਰ ਬਾਈ
ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, ਇੱਕ ਡੇਢ ਕਿਲੋਮੀਟਰ ਸੀ ਇਹਨਾਂ ਨੇ।
ਠੀਕ ਹੈ ਸਰ, ਕੱਲੀ ਲੇਡੀ ਸੀਗੀ ਆਟੋ ਦੇ ਵਿੱਚ?
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ ਫੈਮਿਲੀ ਸੀ।
ਫੈਮਿਲੀ ਸੀਗੀ।
ਬੱਚੇ ਸੀ।
ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ?
ਮੋਬਾਈਲ ਖੋਇਆ ਸੀ, ਮੋਬਾਈਲ ਮੋਬਾਈਲ ਖੋਇਆ ਸੀ।
ਮੋਬਾਈਲ।
ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾ- ਬਰਾਮਦ ਹੋਏ, ਉਹ ਸਾਰੀ ਤਫਤੀਸ਼ ਤੁਹਾਨੂੰ
ਲੇਡੀਜ਼ ਦੇ
ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਰੋਡ ਦਾ ਸਰ ਮਾਮਲਾ?
ਨਹੀਂ, ਉਹਦਾ ਆਪਾਂ ਕਰ ਲਾਂਗੇ ਕੋਈ ਟ੍ਰੇਸ ਕਰਾਂਗੇ।
ਇਹਦੇ ਵਿੱਚ
ਵੀਡੀਓ ਆਈ ਹੈ ਸਾਹਮਣੇ, ਕੀ ਮਾਮਲਾ ਸਰ, ਥੋੜਾ ਦੱਸ ਦਿਓ।
ਪਲੀਜ਼ ਦੱਸ ਦਿਓ।
ਸਰ, ਉਹ ਕਹਿੰਦੇ ਗੈਂਗ ਹੈ ਜੀ ਇੱਕ ਜਿਹੜਾ ਚੋਰੀਆਂ ਕਰ ਰਿਹਾ, ਪਹਿਲਾਂ ਵੀ।
ਆਪਾਂ ਕਰ ਲਾਂਗੇ।